ਮੈਂ ਬੇਨਤੀ ਕਰਦਾ ਤਹਿਸੀਲਦਾਰ ਸਾਹਿਬ ਸਮਾਣਾ ਤੁਹਾਡੇ ਨਾਲ ਵਿਚਾਰ ਕਰਨ।
ਸਤਨਾਮ ਵਾਹਿਗੁਰੂ ਜੀ। ਸਾਧ ਸੰਗਤ ਜੀਓ, ਮੈਂ ਬੇਨਤੀ ਕਰੂੰਗਾ ਕਿ ਤੁਹਾਡਾ ਜਿਹੜਾ ਡਰਾਫਟ ਤੁਸੀਂ ਐਸਡੀਐਮ ਸਾਹਿਬ ਨੂੰ ਪੇਸ਼ ਕੀਤਾ ਸੀਗਾ, ਐਸਡੀਐਮ ਸਾਹਿਬ ਨੂੰ ਡਰਾਫਟ ਪੇਸ਼ ਕੀਤਾ ਸੀਗਾ, ਉਹ ਡੀ ਸਾਹਿਬ ਰਾਹੀਂ ਉੱਪਰ ਉੱਚ ਅਧਿਕਾਰੀਆਂ ਨੂੰ ਪਹੁੰਚ ਗਿਆ ਹੈ। ਉਹ ਤੁਰੰਤ ਪੇਸ਼ ਕਰਕੇ ਤੁਹਾਨੂੰ
ਇਹਨੂੰ ਨਾ ਇੱਦਾਂ ਕਰ ਲਓ, ਇੱਦਾਂ ਐ ਬੋਲੋ।
ਡਰਾਫਟ ਦੀ ਜਿਹੜੀ ਆ ਕਾਰਵਾਈ ਅੱਜ ਛੁੱਟੀ ਹੋਣ ਕਰਕੇ ਪਤਾ ਨਹੀਂ ਲੱਗ ਰਹੀ, ਤਾਂ ਤੁਹਾਨੂੰ ਤੁਰੰਤ ਦੱਸਤਾ ਜਾਵੇਗਾ ਜੀ ਕੀ ਕਾਰਵਾਈ ਹੋਈ ਹੈ ਜੀ। ਠੀਕ ਹੈ ਜੀ, thank you. ਗ੍ਰਹਿ ਵਿਭਾਗ ਤੇ ਪਹੁੰਚਿਆ ਹੈ ਲੈਟਰ।
ਸਰ, ਦੁਬਾਰਾ ਬੋਲੋ, ਆ ਮਾਈਕ ਨੂੰ।
ਹੈਲੋ, ਤੁਹਾਡਾ ਜਿਹੜਾ ਲੈਟਰ ਨਾ ਦਿੱਤਾ, ਡਰਾਫਟ ਦਿੱਤਾ ਆ, ਉਹ ਡਰਾਫਟ ਪਹੁੰਚ ਗਿਆ ਉੱਥੇ, ਸੈਕਟਰੀਏਟ ਪਹੁੰਚ ਗਿਆ ਆ। ਠੀਕ ਹੈ, ਗ੍ਰਹਿ ਵਿਭਾਗ ਕੋਲ ਪਹੁੰਚਿਆ, ਅੱਗੇ ਕਾਰਵਾਈ ਵਾਸਤੇ ਕਾਰਵਾਈ ਹੋ ਰਹੀ ਆ, ਤਾਂ ਉਹਦਾ ਅੱਜ ਛੁੱਟੀ ਹੋਣ ਕਰਕੇ ਸਟੇਟਸ ਨਹੀਂ ਪਤਾ ਲੱਗ ਰਿਹਾ। ਠੀਕ ਹੈ, ਕੱਲ੍ਹ ਨੂੰ ਪਤਾ ਕਰਕੇ ਦੱਸ ਦਵਾਂਗੇ ਤੁਹਾਨੂੰ।
ਸਰ, ਇੱਕ ਗੱਲ ਅਸੀਂ ਪੁੱਛ ਸਕਦੇ ਹਾਂ? ਤੁਸੀਂ ਇਹ ਜਿਹੜੀ ਵੀ ਗੱਲ ਕਰ ਰਹੇ ਹੋ, ਤੁਸੀਂ ਇਹ ਕਿਹਨੂੰ ਲੂਪ 'ਚ ਲੈ ਕੇ ਗੱਲ ਕਰ ਰਹੇ ਹੋ? ਅਸੀਂ ਇਹਦੇ 'ਚ ਕਿਹਦੀ ਰਿਸਪੌਂਸਿਬਿਲਿਟੀ ਮੰਨੀਏ?
ਮੈਂ ਐਸਡੀਐਮ ਸਾਹਿਬ ਕੋਲ ਪਤਾ ਕੀਤਾ ਜੀ, ਐਸਡੀਐਮ ਸਾਹਿਬ ਨੇ ਦੱਸਿਆ ਜੀ।
ਸਰ, ਕਿਉਂਕਿ ਸਾਡਾ ਖੁਦ ਮੋਰਚਿਆਂ ਦਾ ਐਕਸਪੀਰੀਅੰਸ ਹੈ, ਸਾਡੇ ਨਾਲ ਲੁਧਿਆਣੇ ਡਿਪਟੀ ਕਮਿਸ਼ਨਰ ਚੀਫ ਸੈਕਟਰੀ ਨੂੰ ਲੂਪ 'ਚ ਲੈ ਕੇ ਗੱਲ ਕਰ ਰਹੇ ਸੀ, ਕਮਿਸ਼ਨਰ ਸਾਹਿਬ ਡੀਜੀਪੀ ਨੂੰ ਲੂਪ 'ਚ ਲੈ ਕੇ ਗੱਲ ਕਰ ਰਹੇ ਸੀ ਔਰ 7 ਦਿਨਾਂ ਬਾਅਦ ਕਿਸੇ ਨੂੰ ਗੱਲ ਯਾਦ ਨਹੀਂ ਸੀ। ਤੁਸੀਂ ਇੱਥੇ ਜਿਹੜੀ ਵੀ ਗੱਲ ਕਰੋ, ਤੁਹਾਡੇ ਕੋਲੇ ਟਾਈਮ ਹੈਗਾ, ਤੁਸੀਂ ਚੀਫ ਸੈਕਟਰੀ ਨੂੰ ਤੇ ਮੁੱਖ ਮੰਤਰੀ ਨੂੰ ਲੂਪ 'ਚ ਲੈ ਕੇ ਭਰੋਸਾ ਦਿਓ ਜੋ ਦੇਣਾ ਹੈ। ਤੁਸੀਂ ਪਤਾ ਕੀ ਹੋਊਗਾ, ਸਾਡਾ ਕੋਈ ਮਸਲਾ ਨਹੀਂ, ਜਿਵੇਂ ਪਹਿਲਾਂ ਔਲਖ ਸਾਹਿਬ ਨੇ ਕਿਹਾ, ਅਸੀਂ ਬੜੇ ਸ਼ਾਂਤਮਈ ਸਾਰੇ ਫਿਰਕਿਆਂ ਨੂੰ ਸਾਰਿਆਂ ਦੀ ਮਰਜ਼ੀ ਨਾਲ ਬੈਠੇ ਆ, ਕੋਈ ਮਸਲਾ ਨਹੀਂ, ਸ਼ਾਂਤੀ ਨਾਲ ਬੈਠੇ ਆ। ਪਰ ਜਿਹੜਾ ਵੀ ਪ੍ਰੋਮਿਸ ਕਰੋ, ਉਹ ਸਰਕਾਰ ਵੱਲੋਂ ਹੋਣਾ ਚਾਹੀਦਾ, ਤੁਹਾਡੇ ਵੱਲੋਂ ਨਹੀਂ।
ਮੇਰੇ ਵੱਲੋਂ ਪ੍ਰੋਮਿਸ ਹਲੇ ਨਹੀਂ ਹੈ, ਕਿਉਂਕਿ ਸਰਕਾਰ ਦਾ ਫੈਸਲਾ ਸਰਕਾਰ ਵੱਲੋਂ ਆਉਣਾ ਜੀ। ਜਦੋਂ ਫੈਸਲਾ ਆ ਜਾਣਾ ਤੁਹਾਨੂੰ ਦੱਸ ਦਵਾਂਗੇ।
ਤੇ ਫਿਰ ਅਸੀਂ ਕੱਲ੍ਹ ਤੱਕ ਬੈਠੀਏ ਇੱਥੇ ਮਤਲਬ?
ਇਹ ਤੁਹਾਡੀ ਸਰ ਇੱਛਾ ਜੀ।
ਨਹੀਂ, ਨਹੀਂ, ਤੁਸੀਂ ਕੀ ਕਹਿ ਰਹੇ ਹੋ? ਤੁਸੀਂ ਸਾਨੂੰ ਰਾਏ ਕੀ ਦੇ ਰਹੇ ਹੋ?
ਮੈਂ ਕਹਿ ਰਿਹਾ ਤੁਸੀਂ, ਕਿਉਂਕਿ ਆਪਾਂ ਚਾਹੁੰਦੇ ਹਾਂ ਇਹ ਲਾਗੂ ਹੋਵੇ ਜੀ, ਠੀਕ ਹੈ ਜੀ।
ਸਰ, ਮਸਲਾ ਇੰਨਾ ਕੁ ਹੈ ਕਿ ਤੁਹਾਡੇ ਕੋਲੇ ਫੋਨ ਹੈ, ਤੁਸੀਂ ਚੀਫ ਸੈਕਟਰੀ ਨੂੰ, ਮੁੱਖ ਮੰਤਰੀ ਨੂੰ,
ਮੇਰੇ ਕੋਲ ਅਧਿਕਾਰ ਨਹੀਂ ਹੈ ਡਾਇਰੈਕਟ ਫੋਨ ਕਰਨ ਦਾ।
ਹਾਂਜੀ।
ਮੈਂ ਐਸਡੀਐਮ ਸਾਹਿਬ ਨੂੰ ਦੱਸ ਸਕਦਾ, ਐਸਡੀਐਮ ਸਾਹਿਬ ਮੈਸੇਜ
ਐਸਡੀਐਮ ਸਾਹਿਬ ਨੂੰ ਕਹਿ ਦਿਓ, ਅੱਗੇ ਪਤਾ ਕਰਕੇ ਦੱਸ ਦੇਣ। ਸਰ, ਉਹਦੀ ਵਜ੍ਹਾ ਦੱਸ ਰਿਹਾ ਮੈਂ ਤੁਹਾਨੂੰ, ਵਜ੍ਹਾ ਦੱਸ ਰਿਹਾ ਕਿਉਂਕਿ ਹਰ ਬੰਦਾ, ਤੁਸੀਂ ਵੇਖੋ, ਇੱਕ ਯਾਰ, ਇੱਕ ਮਿੰਟ ਗੱਲ ਕਰ ਲੈਣ ਦਿਓ ਪਲੀਜ਼, ਗੱਲ ਕਰ ਲੈਣ ਦਿਓ, ਫਿਰ ਪਤਾ ਕੀ ਗੱਲ ਨਹੀਂ ਹੋਣੀ ਗੀ ਨਹੀਂ ਤਾਂ।
ਤਹਿਸੀਲਦਾਰ ਸਾਹਿਬ, ਬਾਈ ਜੀ, ਆਰਾਮ ਨਾਲ। ਨਹੀਂ, ਨਹੀਂ, ਮੈਂ ਤਾਂ ਐਂ ਹੀ ਬੋਲ ਲੂੰ, ਤੁਸੀਂ ਬੋਲ ਲਿਓ ਜੇ ਇਹਦੇ ਤੇ ਜ਼ੋਰ ਦੀ। ਮਾਈਕ ਰੱਖ ਲਓ ਤੁਸੀਂ। ਅਸੀਂ ਸਿਰਫ ਇਹ ਕਹਿ ਰਹੇ ਹਾਂ ਕਿ ਅੱਜ ਦੀ ਡੇਟ 'ਚ, ਪ੍ਰੈਜ਼ੈਂਟ ਟਾਈਮ 'ਚ ਹਰ ਬੰਦਾ ਫੋਨ ਤੇ ਅਵੇਲੇਬਲ ਹੈ। ਤੁਸੀਂ ਇੱਕ ਇਹ ਹੰਗਾਮੀ ਹਾਲਤ ਹੈ ਜਿਹੜਾ ਚੌਂਕ 'ਚ ਬੈਠੇ ਆ ਕੇ, ਕਿਉਂ ਬੈਠੇ ਆ ਅਸੀਂ? ਕਿਉਂਕਿ ਭਾਈ ਗੁਰਜੀਤ ਸਿੰਘ ਖਾਲਸਾ ਦੀ ਜ਼ਿੰਦਗੀ ਨੂੰ ਖਤਰਾ ਹੈ। ਤੁਹਾਨੂੰ ਪਤਾ ਹੈ ਬੇਅਦਬੀਆਂ ਨੂੰ ਲੈ ਕੇ ਕਿਹੋ ਜਿਹੇ ਹਾਲਾਤ ਖਰਾਬ ਹੋ ਚੁੱਕੇ ਨੇ। ਕੱਲ੍ਹ ਨੂੰ ਆਹ ਸਾਰੇ ਪੰਜਾਬ 'ਚ ਅੱਗ ਲੱਗ ਸਕਦੀ ਹੈ। ਇਸ ਗੱਲ ਨੂੰ ਲੈ ਕੇ ਹੰਗਾਮੀ ਹਾਲਤ 'ਚ ਤੁਸੀਂ ਜਿਹੜੇ ਵੀ, ਚਾਹੇ ਸਾਡਾ ਚੀਫ ਐਗਜ਼ੀਕਿਊਟਿਵ ਹੈ ਮੁੱਖ ਮੰਤਰੀ, ਚਾਹੇ ਸਾਡੇ ਚੀਫ ਸੈਕਟਰੀ ਸਾਹਿਬ ਨੇ ਜਾਂ ਡੀਜੀਪੀ ਸਾਹਿਬ ਨੇ, ਤੁਸੀਂ ਉਹਨਾਂ ਨੂੰ ਲੂਪ 'ਚ ਲੈ ਕੇ ਦੱਸ ਸਕਦੇ ਹੋ ਕਿ ਹੰਗਾਮੀ ਹਾਲਤ 'ਚ ਲੋਕ ਸਮਾਣੇ ਦੇ ਚੌਕ 'ਚ ਬੈਠੇ ਨੇ ਬੇਅਦਬੀਆਂ ਦੇ ਕਾਨੂੰਨ ਨੂੰ ਲੈ ਕੇ, ਜਿਹਦਾ ਡਰਾਫਟ ਆਲਰੇਡੀ ਤੁਹਾਡੇ ਪ੍ਰਧਾਨ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਔਰ ਮਿਨਿਸਟਰ ਵੀ ਨੇ ਅਮਨ ਅਰੋੜਾ ਜੀ ਨਾਲ ਸ਼ੇਅਰ ਹੋ ਚੁੱਕਿਆ ਹੈ। ਉਹ ਕੀ ਆਂਦੇ ਨੇ ਇਹਦੇ ਬਾਰੇ, ਕੀ ਭਰੋਸਾ ਦੇਣ ਕਿ ਅਸੀਂ ਉੱਠੀਏ ਜਾਂ ਨਾ ਉੱਠੀਏ? ਇੰਨੀ ਕੁ ਸਾਡੀ ਬੇਨਤੀ ਤੁਸੀਂ ਤਾਂਹ ਤੱਕ ਪਹੁੰਚਾ ਦਿਓ ਔਰ ਤਾਂਹ ਵਾਲੇ ਕੀ ਕਹਿੰਦੇ ਨੇ ਸਾਨੂੰ ਦੱਸ ਦਿਓ, ਫਿਰ ਅਸੀਂ ਫੈਸਲਾ ਲੈ ਲਾਂਗੇ ਸੰਗਤ ਦੀ ਮਰਜ਼ੀ ਨਾਲ। ਬਸ ਇੰਨੀ ਕੁ ਬੇਨਤੀ ਹੈ।
ਓਕੇ, ਓਕੇ, ਠੀਕ ਹੈ ਜੀ। ਆ ਸਿੰਘ
ਆ ਬੱਲੇ, ਬੱਲੇ, ਬੱਲੇ।
ਸਮੁੱਚੀ ਸਾਧ ਸੰਗਤ ਜਿਹੜੀ ਇੱਥੇ ਇਕੱਤਰਿਤ ਹੋਈ ਹੈ।
ਐਵੇਂ ਕਰਨਾ ਪਊਗਾ।
ਆਵਾਜ਼ ਆ ਰਹੀ ਹੈ ਜੀ ਪਿੱਛੇ ਤੱਕ?
ਹਾਂ, ਹਾਂ, ਹੁਣ ਆ ਰਹੀ, ਆ ਰਹੀ। ਸੁਣਿਓ ਜੇ ਪਲੀਜ਼ ਸਾਰੇ।
ਸਮੁੱਚੀ ਸਾਧ ਸੰਗਤ ਜਿਹੜੀ ਇੱਥੇ ਇਕੱਤਰਿਤ ਹੋਈ ਹੈ, ਜਿਹੜੇ ਵੀ ਵੀਰ ਭਰਾ, ਭੈਣਾਂ, ਮਾਵਾਂ ਸਾਡੀਆਂ ਇੱਥੇ ਆਈਆਂ ਨੇ, ਉਹਨਾਂ ਨੂੰ ਜਿਹੜੇ ਵੀ ਧਰਮ ਤੋਂ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਇੱਥੇ ਬਤੌਰ ਡੀਐਸਪੀ ਸਮਾਣਾ 2 ਦਿਨ ਹੋਏ ਆ ਮੈਨੂੰ ਜੁਆਇਨ ਕੀਤੇ ਨੂੰ। ਤੁਹਾਡੇ ਸੰਘਰਸ਼ ਬਾਰੇ ਮੈਨੂੰ ਕੱਲ੍ਹ ਹੀ ਪਤਾ ਲੱਗਿਆ ਸੀ। ਤੁਸੀਂ ਵੇਖ ਸਕਦੇ ਹੋ ਮੇਰੇ ਬੂਟਾਂ 'ਚ ਹਜੇ ਵੀ ਮਿੱਟੀ ਹੈ। ਮੈਂ ਸਵੇਰ ਦਾ ਦਫ਼ਤਰ ਸਿਰਫ 10 ਕੁ ਮਿੰਟ ਬੈਠਾ ਹੋਊਂਗਾ। ਜਿੱਦਣ ਦਾ ਆਇਆ ਉਦਣ ਦਾ ਹੀ ਲਾ ਲਓ। ਕੋਸ਼ਿਸ਼ ਆਹੀ ਹੈ ਵੀ ਲੋਕਾਂ ਨੂੰ ਵੱਧ ਤੋਂ ਵੱਧ ਇਨਸਾਫ ਦਵਾਈਏ, ਤੁਹਾਡੇ ਨਾਲ ਖੜੀਏ ਤੇ ਕਾਨੂੰਨ ਤੇ ਵਿਵਸਥਾ ਨੂੰ ਮੇਨਟੇਨ ਕਰੀਏ। ਸਾਡੀ ਸਿੰਘ ਸਾਹਿਬ ਨਾਲ ਤੇ ਸਿੰਘ ਸਾਹਿਬ ਜਿਹੜੇ ਆਪਣੇ ਉੱਤੇ ਮੋਰਚਾ ਲਾਈ ਬੈਠੇ ਆ, ਉਹਨਾਂ ਨਾਲ ਵੀ ਕੱਲ੍ਹ ਬੜੇ ਹੀ ਪੋਜ਼ਿਟਿਵ ਤਰੀਕੇ ਨਾਲ ਮੇਰੀ ਅਤੇ ਐਸਡੀਐਮ ਸਾਹਿਬਾ ਦੀ ਕੱਲ੍ਹ ਬੜੀ ਪੋਜ਼ਿਟਿਵ ਨੋਟ ਤੇ ਗੱਲਬਾਤ ਹੋਈ ਸੀ। ਜਿਹੜੇ ਇਹਨਾਂ ਨੇ ਆਪਦੇ ਗਿਲੇ ਸ਼ਿਕਵੇ ਹੈ, ਕੋਈ ਇਹਨਾਂ ਨੇ ਪੁਆਇੰਟਰ ਰੱਖੇ ਹੈ ਸਾਡੇ ਅੱਗੇ, ਕੋਈ ਮੰਗਾਂ ਸੀਗੀਆਂ ਆਪਣੀਆਂ, ਉਹ ਅਸੀਂ ਨੋਟ ਕਰ ਲਈਆਂ ਨੇ। ਕੱਲ੍ਹ ਸ਼ਾਮੀਂ ਅਸੀਂ ਇਹਨਾਂ ਨਾਲ ਘੰਟਾ ਲਾ ਕੇ ਗਏ ਹਾਂ। ਸਭ ਤੋਂ ਪਹਿਲਾਂ ਸਾਨੂੰ ਜੋ ਸਭ ਤੋਂ ਜ਼ਰੂਰਤਮੰਦ ਹੈ, ਉਹ ਹੈ ਵੀ ਖਾਲਸਾ ਜੀ ਜਿਹੜੇ ਉੱਤੇ ਚੜ੍ਹੇ ਹੋਏ ਨੇ, ਉਹਨਾਂ ਦੀ ਸਿਹਤ, ਉਹਨਾਂ ਦਾ ਪਰਿਵਾਰ। ਆਫਟਰ ਆਲ ਹਰੇਕ ਦੀ ਜ਼ਿੰਦਗੀ ਕੀਮਤੀ ਹੈ। ਪਿੱਛੇ ਹੀ ਬੜਾ ਮੰਦਭਾਗਾ ਇੱਥੇ ਘਟਨਾ ਵਾਪਰੀ ਸੀ, ਜਿਸ 'ਚ ਕਈ ਛੋਟੇ ਛੋਟੇ ਬੱਚੇ ਸ਼ਹੀਦ ਹੋਏ ਸੀ।
ਸਾਨੂੰ ਉਨੀ ਹੀ ਚਿੰਤਾ ਹੈ ਕਿ ਕੋਈ ਬਜ਼ੁਰਗ ਹੋਵੇ ਜਾਂ ਬੱਚਾ ਹੋਵੇ। ਇਨਸਾਨੀਅਤ ਤੌਰ ਤੇ ਅਸੀਂ ਵਚਨਬੱਧ ਹਾਂ। ਬਤੌਰ ਪੁਲਿਸ 24 ਘੰਟੇ ਅਸੀਂ ਡਿਊਟੀ ਕਰਦੇ ਹਾਂ, ਕੋਈ ਦਿਨ ਸਾਡਾ ਛੁੱਟੀ ਦਾ ਨਹੀਂ ਹੁੰਦਾ। ਅੱਜ ਵੀ ਇੱਕ ਫਰੀਦ ਸਾਹਿਬ ਦੀ ਜਯੰਤੀ ਹੈ ਤੇ ਅੱਜ ਸਰਕਾਰੀ ਛੁੱਟੀ ਹੈ, ਬਟ ਸਾਡੇ ਲਈ ਕੋਈ ਛੁੱਟੀ ਦਾ ਦਿਨ ਨਹੀਂ। ਅਸੀਂ 24 ਘੰਟੇ ਤੁਹਾਡੀ ਸੇਵਾ ਵਿੱਚ ਇੱਥੇ ਮੌਜੂਦ ਹਾਂ। ਮੇਰੀ ਤੁਹਾਨੂੰ ਸਾਰਿਆਂ ਨੂੰ ਆਹੀ ਗੁਜ਼ਾਰਿਸ਼ ਹੈ ਕਿ ਮੈਨੂੰ ਥੋੜ੍ਹਾ ਸਮਾਂ ਦਿਓ। ਮੈਂ ਕੱਲ੍ਹ ਵੀ ਬਾਬਾ ਜੀ ਨੂੰ ਆਹੀ ਗੱਲ ਕਹੀ ਸੀ। ਮੈਂ ਕਿਹਾ ਜੀ, ਤੁਹਾਡੇ ਸਾਰੇ ਜਿੰਨੇ ਵੀ ਗਿਲੇ ਸ਼ਿਕਵੇ ਹੈ, ਜਿੰਨੀ ਵੱਧ ਤੋਂ ਵੱਧ ਮੈਂ ਮਦਦ ਕਰ ਸਕਾਂਗਾ, ਵੱਧ ਤੋਂ ਵੱਧ ਤੁਹਾਡੇ ਵਚਨ, ਤੁਹਾਡੀ ਡਿਮਾਂਡ, ਇਹ ਇਕੱਲੇ ਇਹਨਾਂ ਦੀ ਡਿਮਾਂਡ ਨਹੀਂ ਹੈ ਜੀ। ਜੋ ਆਪਾਂ ਇਹ ਰੈਜ਼ੋਲਿਊਸ਼ਨ ਮੂਵ ਕੀਤਾ ਹੈ, ਇਹ ਪੂਰੇ ਸੂਬੇ ਵਿੱਚ ਲੋਕ ਚਾਹੁੰਦੇ ਨੇ ਕਿ ਇਹ ਚੀਜ਼ ਹੋਵੇ ਤੇ ਆਪਾਂ ਗੁਰੂ ਮਹਾਰਾਜ ਕਿਰਪਾ ਜੇ ਹੋਊਗੀ ਤਾਂ ਜ਼ਰੂਰ ਇਹ ਲਾਅ ਬਣੂਗਾ, ਜੇ ਆਪਾਂ ਸਾਰੇ ਇਕੱਠੇ ਰਹੀਏ। ਇੱਥੇ ਤੁਸੀਂ ਅੱਜ ਇਕੱਠ ਕੀਤਾ ਸੀ, ਤੁਸੀਂ ਆ ਕੇ ਇੱਥੇ ਰੋਸ ਦੇ ਵਿੱਚ ਇੱਥੇ ਧਰਨਾ ਦਿੱਤਾ ਹੈ। ਮੈਂ ਕੁਦਰਤੀ ਉੱਥੇ ਲਾਅ ਐਂਡ ਆਰਡਰ ਡਿਊਟੀ ਸੀ ਪਸਿਆਣਾ ਥਾਣੇ ਵਿੱਚ, ਉੱਥੋਂ ਚੱਲ ਕੇ ਇੱਥੇ ਆਏ ਆ ਤੁਹਾਡੇ ਵਿੱਚ। ਸਾਡੀ ਤੁਹਾਨੂੰ ਇਹੀ ਬੇਨਤੀ ਹੈ ਕਿ ਪਬਲਿਕ ਥੋੜ੍ਹੀ ਜਿਹੀ ਖਰਾਬ ਹੋ ਰਹੀ ਹੈ, ਵੀ ਆਪਾਂ ਇਸ ਚੀਜ਼ ਨੂੰ ਕੰਸੀਡਰ ਕਰ ਲਈਏ। ਜਿਹੜਾ ਤੁਸੀਂ ਸਥਿਤੀ, ਜੋ ਸਟੇਟਸ ਤੁਸੀਂ ਮੰਗੇ ਆਪਣੇ ਰੈਜ਼ੋਲਿਊਸ਼ਨ ਦਾ ਵੀ ਕਿੱਥੇ ਪਹੁੰਚਿਆ, ਜੋ ਤੁਸੀਂ ਸੀਨੀਅਰ ਆਗੂ ਆਪ ਦੇ ਸ਼੍ਰੀ ਅਮਨ ਅਰੋੜਾ ਜੀ ਜਿਹੜੇ ਮੰਤਰੀ ਨੇ, ਉਹਨਾਂ ਨੂੰ ਤੁਸੀਂ ਦਿੱਤਾ ਹੈ। ਮੈਂ ਜੋ ਫੌਰੀ ਤੌਰ ਤੇ ਜੋ ਮੈਂ ਪਤਾ ਕਰਕੇ ਆਇਆ ਕਿ ਉਹ ਹੋਮ ਡਿਪਾਰਟਮੈਂਟ ਵਿੱਚ ਅੰਡਰ ਕੰਸੀਡਰੇਸ਼ਨ ਹੈ, ਜਿੰਨਾ ਕੁ ਮੈਨੂੰ 2 ਦਿਨਾਂ 'ਚ ਪਤਾ ਲੱਗਿਆ। ਇਹ ਤੋਂ ਬਾਅਦ ਮੈਂ ਜਾਂ ਹੋਰ ਕੋਈ ਵੀ ਮੁਲਾਜ਼ਮ, ਅਸੀਂ ਸਾਰੇ
ਯਾਰ ਬਹਿ ਜਾਓ। ਬਰਾੜ ਸਾਹਿਬ, ਇੱਕ ਮਿੰਟ ਬਹਿ ਜਾਓ ਯਾਰ, ਇੱਧਰ ਸੁਣ ਲੈਣ ਦਿਓ ਗੱਲ ਸਾਰਿਆਂ ਨੂੰ, ਪਲੀਜ਼।
ਅਸੀਂ ਸਾਰੇ ਕੋਈ ਦੂਜੇ ਦੇਸ਼ ਜਾਂ ਮੁਲਕ ਤੋਂ ਨਹੀਂ ਆਏ, ਅਸੀਂ ਤੁਹਾਡੇ ਵਿੱਚੋਂ ਹੀ ਆਹ ਵਰਦੀ ਪਾਈ ਹੈ ਤੇ ਤੁਹਾਨੂੰ ਹੀ ਵਚਨਬੱਧ ਹਾਂ ਵੀ ਤੁਹਾਡੀ ਸੇਵਾ ਕਰਨੀ ਹੈ। ਕੋਸ਼ਿਸ਼ ਅਸੀਂ ਪੂਰੀ ਕਰਾਂਗੇ, ਲਾਅ ਐਂਡ ਆਰਡਰ ਪੂਰਾ ਮੇਨਟੇਨ ਕਰਾਂਗੇ ਤੇ ਜਿੱਥੇ ਕਹੋਗੇ ਅਸੀਂ ਤੁਹਾਡੇ ਨਾਲ ਖੜੇ ਰਵਾਂਗੇ। ਠੀਕ ਹੈ ਜੀ। ਸਾਡੀ ਬੇਨਤੀ ਜੋ ਹੈ ਉਸ ਤੇ ਤੁਸੀਂ ਗੌਰ ਫਰਮਾਓ। ਜੋ ਸਾਡੇ ਮੈਂ ਵਚਨ ਬੋਲ ਕੇ ਜਾ ਰਿਹਾ, ਤੁਸੀਂ ਉਹਨੂੰ ਵੀ ਕਾਈਂਡਲੀ ਕੰਸੀਡਰ ਕਰੋ। ਬਹੁਤ ਬਹੁਤ ਧੰਨਵਾਦ।
ਬੇਨਤੀ ਹੈ ਡਿਪਟੀ ਸਾਹਿਬ, ਜਿਹੜੀ ਮਾਨ ਸਾਹਿਬ ਨੇ ਗੱਲ ਕੀਤੀ, ਉਹ ਗੱਲ ਦਾ ਜਵਾਬ ਚਾਹੀਦਾ ਸਾਨੂੰ, ਜਿਹੜੀ ਉਹਨਾਂ ਨੇ ਬੋਲ ਕੇ।
ਤੁਸੀਂ ਲੂਪ 'ਚ ਲੈ ਕੇ, ਬਰਾੜ ਸਾਹਿਬ, ਅਸੀਂ ਸਿਰਫ
ਸਟੇਟਸ ਹੀ ਕਿਹਾ ਨਾ ਜੀ।
ਦਿੱਤਾ ਨਾ ਜੀ, ਉਹ ਤਾਂ ਸਾਨੂੰ ਪਤਾ ਹੈ।
ਮੈਂ ਅੱਜ
ਸਾਡੇ ਕੋਲ ਹੈਗਾ।
ਨਹੀਂ ਬਰਾੜ ਸਾਹਿਬ, ਅਸੀਂ ਇਹ ਗੱਲ ਕਿਹਦੇ ਵੱਲੋਂ ਮੰਨੀਏ? ਤੁਹਾਡੇ ਵੱਲੋਂ ਜਾਂ ਡੀਜੀਪੀ ਸਾਹਿਬ ਵੱਲੋਂ ਜਾਂ ਚੀਫ ਸੈਕਟਰੀ ਵੱਲੋਂ? ਹਾਂਜੀ।
ਸਿਵਲ ਮਹਿਕਮੇ ਵੱਲੋਂ ਦੱਸਿਆ ਗਿਆ, ਐਸਡੀਐਮ ਮੈਡਮ ਵੱਲੋਂ ਦੱਸਿਆ ਗਿਆ।
ਉਹਨਾਂ ਨੂੰ ਇੱਕੋ ਸਾਡੀ ਬੇਨਤੀ, ਜਿਵੇਂ ਤੁਸੀਂ ਸਾਡੇ ਨਾਲ ਹੋ, ਸਾਡੇ ਚੋਂ ਹੀ ਤੁਸੀਂ ਹੋ, ਜਿੰਨਾ ਮੱਥਾ ਅਸੀਂ ਟੇਕਦੇ ਹਾਂ ਤੁਸੀਂ ਵੀ ਟੇਕਦੇ ਹੋ, ਕਿਉਂਕਿ ਇਹ ਹੰਗਾਮੀ ਹਾਲਤ ਹੈ। ਇੱਥੇ ਮਾਤਾ ਤੁਹਾਨੂੰ ਵਿਖਾ ਦਿੰਦੇ ਆ, ਉਹ ਬੈਠੀ ਉਹਨਾਂ ਦੀ, ਤੁਹਾਡੀ ਵੀ ਮਾਤਾ ਹੈ। ਸਿਰਫ ਇੱਕ ਸਾਡੇ ਵੱਲੋਂ ਬੇਨਤੀ ਕਿ ਸੰਗਤ ਵਿਚਲਿਤ ਹੈ, ਤੁਸੀਂ ਉੱਤੇ ਉਹਨਾਂ ਨੂੰ ਇੰਨਾ ਕਹਿ ਦਿਓ ਕਿ 8 ਮਹੀਨਿਆਂ ਤੋਂ ਇਹ ਗੱਲ ਚੱਲ ਰਹੀ। ਬਰਾੜ ਸਾਹਿਬ, ਇਹਨਾਂ ਨੂੰ ਪੁੱਛ ਲਓ ਕਿੰਨੇ ਥਾਈਂ ਗੱਲਾਂ ਹੋਈਆਂ, ਫੇਰ ਮੁੜੀਆਂ। ਉਹਨਾਂ ਨੂੰ ਕਹੋ ਵੀ ਉਹ ਇੱਕ ਗਾਰੰਟੀ ਦੇ, ਅਸੀਂ ਇਹ ਨਹੀਂ ਕਿ ਤੁਹਾਨੂੰ ਘੱਟ ਆਂਕਦੇ ਆ, ਪਰ ਤੁਹਾਨੂੰ ਆਪਦਾ ਮੰਨ ਕੇ ਅਸੀਂ ਇਹ ਕਹਿੰਦੇ ਆ ਕਿ ਜਿਹੜੇ ਟੌਪ ਤੇ ਬੈਠੇ ਨੇ, ਉਹਦਾ ਨਾਂ ਲੈ ਕੇ ਕਿ ਉਸ ਬੰਦੇ ਨੇ ਕਿਹਾ ਕਿ ਇੰਨੇ ਦਿਨਾਂ 'ਚ ਇਸ ਕਾਨੂੰਨ ਬਾਰੇ ਤੁਹਾਨੂੰ ਅਸੀਂ ਕਲੀਅਰ ਕਰ ਦਿਆਂਗੇ, ਅਸੀਂ ਹੁਣੇ ਉੱਠ ਜਾਂਗੇ। ਤੇ ਉਹ ਉਦੋਂ ਤੱਕ ਅਸੀਂ
ਇਹ ਵਾਰੀ ਵਾਰੀ ਸਾਰੇ ਕਹਿ ਰਹੇ ਨੇ, ਤਹਿਸੀਲਦਾਰ ਸਾਹਿਬ ਵੀ, ਐਸਡੀ ਇਹ ਕਹਿ ਰਹੇ ਨੇ ਕਿ ਐਸਡੀਐਮ ਸਾਹਿਬ ਨਾਲ ਗੱਲ ਹੋਈ ਆ। ਐਸਡੀਐਮ ਸਾਹਿਬ ਵੀ ਆ ਜਾ ਸਕਦੇ ਸੀ ਇੱਥੇ।
ਹਾਂ।
ਇਹ ਕੋਈ ਸਮਾਣਾ ਪਾਕਿਸਤਾਨ ਤੋਂ
ਮੇਰੀ ਗੱਲ ਸੁਣੋ ਜੀ। ਜਿਵੇਂ ਮੈਂ ਤੁਹਾਨੂੰ, ਦੇਖੋ ਜੀ, ਲਾਅ ਐਂਡ ਆਰਡਰ ਹੁੰਦਾ ਸਾਡੇ ਕੋਲ। ਕੁਦਰਤੀ ਅੱਜ ਮੈਡਮ ਪਹਿਲਾਂ ਸਵੇਰੇ ਉਹਨਾਂ ਦੀ ਡਿਊਟੀ ਲੱਗੀ ਸੀ, ਉਹ ਉੱਥੇ ਮਸਰੂਫ ਹਨ। ਜੇ ਉਹਨਾਂ ਦਾ ਨੁਮਾਇੰਦਾ ਆਇਆ, ਉਹ ਵੀ ਇਕੁਅਲੀ ਮੈਜਿਸਟ੍ਰੇਟ ਹੀ ਹੁੰਦਾ। ਠੀਕ ਹੈ ਜੀ। ਦੂਜੀ ਗੱਲ ਜਿਹੜੀ ਤੁਸੀਂ ਕਹੀ ਹੈ, ਜੋ ਪਹਿਲਾਂ ਹੋਇਆ ਨਹੀਂ ਹੋਇਆ, ਉਸ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ। ਇਹ ਮੇਰੇ ਦਾਇਰੇ ਵਿੱਚ ਨਹੀਂ ਹੈ। ਮੈਂ ਇੱਕ ਮਿੰਟ, ਮੈਨੂੰ ਮੇਰੀ ਕੰਪਲੀਟ ਤਾਂ ਕਰ ਲੈਣ ਦਿਓ ਬਾਈ ਜੀ।
ਬੇਨਤੀ ਹੈ। ਸਾਨੂੰ 8 ਮਹੀਨੇ ਹੋ ਗਏ।
ਜੇ ਤਾਂ ਮੇਰੇ ਵੱਲੋਂ ਕੋਈ ਐਫਰਟ ਘੱਟ ਹੋਏ ਹੋਣ, ਮੈਂ ਤਾਂ ਉਸ ਬਾਰੇ ਤੁਹਾਨੂੰ ਦੱਸ ਸਕਦਾ ਤੇ ਅੱਗੇ ਤੁਹਾਨੂੰ ਜੇ ਮੈਂ ਨਾ ਕਰਾਂ ਤਾਂ ਤੁਸੀਂ ਮੈਨੂੰ
ਬਰਾੜ ਸਾਹਿਬ, ਉਹਦੀ ਇੱਕ ਵਜ੍ਹਾ ਹੈ। ਉਹਦੀ ਵਜ੍ਹਾ ਪਤਾ ਕੀ ਹੈ? ਆ ਬੈਠੇ ਇਹਨਾਂ ਦੇ ਬੱਚੇ ਗੁਜ਼ਰੇ ਸੀ।
ਇਹਨਾਂ ਨੂੰ ਪੁੱਛੋ ਮੇਰਾ ਐਫਰਟ ਕੀ ਰਿਹਾ ਇਹਨਾਂ ਦੇ ਕੇਸ। ਇੱਕ ਮਿੰਟ ਪੁੱਛੋ ਜੀ।
ਤੁਹਾਨੂੰ ਲਿਆਉਣ ਵਾਲੇ ਵੀ ਅਸੀਂ ਆ ਸਾਰੇ।
ਬਿਲਕੁਲ ਜੀ।
ਤੁਹਾਨੂੰ ਲਿਆਉਣ ਵਾਲੇ ਵੀ ਅਸੀਂ ਆ।
ਪੁੱਛੋ ਜੀ ਇਹਨਾਂ ਦਾ ਮੈਂ।
ਬਰਾੜ ਸਾਹਿਬ, ਬਰਾੜ ਸਾਹਿਬ, ਇੱਕ ਬੇਨਤੀ ਸੁਣੋ। ਤੁਸੀਂ ਕਿਹਾ ਕਿ ਤੁਸੀਂ ਸੜਕਾਂ ਤੇ ਬੈਠੇ ਹੋ, ਲੋਕ ਖਰਾਬ ਹੋ ਰਹੇ ਨੇ, ਤਾਂ ਇੱਕ ਸਾਡੀ ਵੀ ਬੇਨਤੀ ਇਹ ਹੈ ਵੀ ਜਦੋਂ ਅਸੀਂ ਸ਼ਾਂਤਮਈ ਢੰਗ ਨਾਲ ਅਲੱਗ ਬੈਠੇ ਹੁੰਨੇ ਆ, ਉਦੋਂ ਕਿਉਂ ਨਹੀਂ ਆਵਾਜ਼ ਸੁਣੀ ਜਾਂਦੀ? ਉਦੋਂ ਕਿਉਂ ਨਹੀਂ ਪ੍ਰਸ਼ਾਸਨ ਆਉਂਦਾ?
ਮੈਨੂੰ ਦੱਸੋ, ਕੱਲ ਤੁਸੀਂ ਕੱਲ ਪੀਸਫੁਲੀ ਬੈਠੇ ਸੀ ਉੱਥੇ ਇਹਨਾਂ ਤੇ ਅਸੀਂ ਗਏ ਆ?
ਕਿੱਥੇ?
ਕੱਲ ਵੀ ਗਿਆ ਮੈਂ ਇਹਨਾਂ ਕੋਲ, ਪੁੱਛੋ ਸਰਦਾਰ ਸਾਹਿਬ।
ਤੁਸੀਂ ਆਪਦੀ ਜ਼ਾਤ ਤੇ ਨਾ ਲਓ। ਤੁਸੀਂ ਐਂ ਸਮਝ ਰਹੇ ਹੋ ਅਸੀਂ ਤੁਹਾਡੇ ਨਾਲ ਨਹੀਂ ਗੱਲ ਕਰ ਰਹੇ। ਬਰਾੜ ਸਾਹਿਬ, ਤੁਸੀਂ ਸਾਡੇ ਨਾਲ ਹੋ।
ਮੈਂ ਕਹਿ ਰਿਹਾ ਬਤੌਰ ਨੁਮਾਇੰਦੇ, ਬਤੌਰ
ਅਸੀਂ ਕਹਿ ਰਹੇ ਹਾਂ ਆਪਦੇ ਉਤਲੇ ਕਹੋ। ਇੱਕ ਮਿੰਟ ਯਾਰ, ਇੱਕ ਮਿੰਟ, ਆਰਾਮ ਨਾਲ ਗੱਲ, ਇੱਧਰ ਨੂੰ ਹੋ ਜਾਓ ਮਾੜਾ ਜਿਹਾ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ ਮਾੜਾ ਜਿਹਾ।
ਖੜੇ ਰਹੋ, ਕੋਈ ਨਾ, ਇੱਥੇ ਹੀ।
ਆਰਾਮ ਨਾਲ ਬਰਾੜ ਸਾਹਿਬ, ਆਰਾਮ ਨਾਲ।
ਪਹਿਲਾਂ ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਵਧੀਆ ਮਾਹੌਲ 'ਚ ਗੱਲਬਾਤ ਤਾਂ ਹੋਊਗੀ ਜੇ ਸਾਰੇ ਬਹਿ ਕੇ ਸੁਣੋਗੇ। ਬਹਿ ਕੇ ਸੁਣੋ, ਜੋ ਗੱਲ ਆ ਦੇਖੋ ਤੁਹਾਡੇ ਸਾਹਮਣੇ ਹੋ ਰਹੀ ਆ, ਅਸੀਂ ਕੋਈ ਪਰਦੇ ਨਾਲ ਨਹੀਂ ਗੱਲ ਕਰ ਰਹੇ। ਬੈਠੋ। ਜੇ ਤੁਸੀਂ ਦੇਖੋ ਸਾਡੇ ਨਾਲ ਸਪੋਰਟ ਕਰਨ ਆਏ ਹੋ ਸੰਘਰਸ਼ ਦੀ, ਤਾਂ ਬਹਿ ਕੇ ਪਿਆਰ ਸਤਿਕਾਰ ਨਾਲ ਗੱਲ ਸੁਣੋ, ਠੀਕ ਹੈ? ਜੋ ਤਹਿਸੀਲਦਾਰ ਸਾਹਿਬ, ਡੀਐਸਪੀ ਸਾਹਿਬ ਕਹਿ ਰਹੇ ਨੇ ਕਿ ਅੱਜ ਛੁੱਟੀ ਹੈ, ਅੱਜ ਛੁੱਟੀ ਵਾਲੀ ਗੱਲ ਨਹੀਂ ਦੇਖੋ ਹੈਗੀ। ਹੋਮ ਮਿਨਿਸਟਰੀ ਡਿਪਾਰਟਮੈਂਟ ਸੁੱਤਾ ਨਹੀਂ ਪਿਆ ਕਿ ਅੱਜ ਛੁੱਟੀ ਹੈ। ਹੋਮ ਮਿਨਿਸਟਰੀ ਭਗਵੰਤ ਮਾਨ ਜੀ ਦੇ ਅੰਡਰ ਹੈ। ਹੋਮ ਮਿਨਿਸਟਰੀ 24 ਘੰਟੇ ਜਾਗਦੀ ਹੈ, ਸਾਡੇ ਇੱਕ ਇੱਕ ਹਰਕਤ ਦੀਆਂ ਇੰਟੈਲੀਜੈਂਸ ਰਿਪੋਰਟਾਂ ਜਾਂਦੀਆਂ ਨੇ ਉੱਪਰ। ਤੇ ਬੇਨਤੀ ਹੈ, ਜਿਹੜੀ ਵੀ ਗੱਲ ਤੁਸੀਂ ਕਰਨੀ ਹੈ, ਜੋ ਵਿਸ਼ਵਾਸ ਦੇਣਾ ਹੈ ਪ੍ਰਸ਼ਾਸਨ ਨੂੰ, ਆਪਣੇ ਉੱਪਰਲੇ ਅਧਿਕਾਰੀਆਂ ਨੂੰ ਲੈ ਕੇ ਦਿਓ।
ਦੱਸ ਦੇ ਬਜ਼ੁਰਗ, ਬਹਿ ਜਾਓ ਮਾੜਾ ਜਿਹਾ, ਬਹਿ ਜਾਓ, ਗੱਲ ਕਰ ਲੈ।
ਬਾਬਾ ਜੀ।
ਬਰਾੜ ਸਾਹਿਬ, ਬਰਾੜ ਸਾਹਿਬ, ਇੱਕ ਸਾਰੀ ਸੰਗਤ ਵੱਲੋਂ ਅਸੀਂ ਤੁਹਾਨੂੰ ਇੱਕ ਬੇਨਤੀ ਕਰ ਦਿੰਦੇ ਆ। ਇਹ ਸਾਰੀ ਸੰਗਤ ਦੀ ਇੱਕ ਸੋਚੀ ਸਮਝੀ ਬੇਨਤੀ ਹੈ ਕਿ ਸਾਨੂੰ, ਕਿਉਂਕਿ ਤੁਸੀਂ ਸਾਡੇ ਚੋਂ, ਪਹਿਲੀ ਗੱਲ ਤੁਹਾਡੀ ਲਈ ਇੱਜ਼ਤ ਹੈ, ਪਿਆਰ ਹੈ।
ਇਹ ਗੱਲ ਕਲੀਅਰ। ਦੂਜੀ ਗੱਲ, ਜਿੰਨਾ ਚਿਰ ਸਾਨੂੰ ਮਿਨਿਸਟਰੀ ਲੈਵਲ ਤੇ ਜਾਂ ਚੀਫ ਸੈਕਟਰੀ ਜਾਂ ਡੀਜੀਪੀ ਲੈਵਲ ਤੇ ਇਹ ਆਸ਼ਵਾਸਨ ਨਹੀਂ ਮਿਲਦਾ ਕਿ ਇਸ ਦਿਨ ਇੱਥੇ ਇਸ ਬਿੱਲ ਬਾਰੇ ਇੱਕ ਪੱਕੀ ਗੱਲ ਹੋ ਜੂਗੀ, ਇਹਦਾ ਕੋਈ ਨੋਟੀਫਿਕੇਸ਼ਨ ਜਾਰੀ ਹੋਊ, ਇਹਦਾ ਕੋਈ ਸਪੈਸ਼ਲ ਸੈਸ਼ਨ ਬੁਲਾਇਆ ਜਾਊ, ਕੁਝ ਵੀ ਕਾਨੂੰਨ ਵਾਲੇ ਪਾਸੇ ਤੁਰਨ ਦਾ ਅਸੀਂ ਜਾਂ ਆਬਜੈਕਸ਼ਨ ਉਹ ਮੀਟਿੰਗ 10 ਦਿਨ ਕਦੋਂ ਹੋ ਰਹੀ ਹੈ?
ਕੋਈ objection ਆ ਤਾਂ ਦੱਸਣ। ਜੇ objection ਆ ਤਾਂ ਦੱਸਣ।
ਬਟ ਜਿਹੜੀ ਚੀਜ਼ ਤੁਹਾਡੇ ਹੱਥ 'ਚ ਨਹੀਂ ਬਰਾੜ ਸਾਹਿਬ, ਤੁਸੀਂ ਉਹ ਵਾਅਦਾ ਕਰ ਜੂਗੇ, ਆਪਾਂ ਕੀ ਕਰਾਂਗੇ ਇੱਕ ਦੂਜੇ ਦਾ?
ਮੈਂ ਤਾਂ ਹੀ ਤਾਂ ਨਹੀਂ ਕਰ ਰਿਹਾ।
ਤੇ ਮੈਂ ਤਾਂ ਹੀ ਤੁਹਾਨੂੰ ਕਹਿ ਰਿਹਾ, ਤੁਸੀਂ ਕਰੋ ਨਾ, ਸਿਰਫ ਉੱਤੇ ਫੋਨ ਕਰਕੇ ਦੱਸ ਦਿਓ ਕਿ ਅਸੀਂ ਆ ਆਸ਼ਵਾਸਨ ਮੰਗ ਰਹੇ ਹਾਂ, ਉਹ ਦੇ ਦੇਣ। ਇਹਨਾਂ ਦੀ ਗੱਲ ਕਰਾ ਲੈਣ, ਅਮਨ ਅਰੋੜਾ ਜੀ ਇਹਨਾਂ ਨੂੰ ਫੋਨ ਕਰ ਲੈਂਦੇ, ਕੱਲ ਨੂੰ ਇਲੈਕਸ਼ਨ ਹੋਣਗੇ, ਸਾਰਿਆਂ ਨੂੰ ਫੋਨ ਕਰਨਗੇ, ਉਹਨਾਂ ਨੂੰ ਕੋਈ ਗੱਲ ਕਰ ਲੈਣ ਇਹਨਾਂ ਨਾਲ, ਦੇ ਦੇਣ ਫੋਨ ਤੇ ਆਸ਼ਵਾਸਨ, ਅਸੀਂ ਉੱਠ ਜਾਂਗੇ, ਵਰਨਾ ਇਹ ਵੱਧਦਾ ਜਾਊਗਾ, ਲੰਗਰ ਵੀ ਆ ਜਾਊਗਾ, ਅਸੀਂ ਇੱਥੇ ਤੰਬੂ ਵੀ ਲਾ ਲਾਂਗੇ।
ਗੱਲ ਆਹੀ ਹੋਈ ਸੀ ਕਿ ਅਸੀਂ ਇਸ ਚੀਜ਼ ਨੂੰ ਚੰਗੀ ਤਰ੍ਹਾਂ ਫੋਲੋ ਅਪ ਕਰਕੇ ਕੁਛ ਨਾ ਕੁਛ ਇਹਦਾ ਹੱਲ ਕੱਢਾਂਗੇ positively. It was a commitment made in broad daylight and in front of everyone.
ਤੁਸੀਂ ਸੁਣਿਆ ਇਹਨਾਂ ਨੇ ਕੀ ਕਿਹਾ?
ਚਲੋ ਇੱਕ ਮਿੰਟ।
ਕੱਲ ਸਾਡਾ ਮਤਲਬ ਹੋਰ ਸੀ, ਅੱਜ ਕੀ ਹੋਇਆ ਹੈ?
ਮਾਨ ਸਾਹਿਬ, ਮਾਨ ਸਾਹਿਬ, ਇੱਕ ਮਿੰਟ।
ਹੰਗਾਮੀ ਹਾਲਤ ਹੋਈ, ਉਹਨਾਂ ਦੀ ਹਾਲਤ ਖਰਾਬ ਹੋ ਗਈ।
ਇਹ ਕਹਿ ਰਹੇ ਨੇ ਕਿ ਕੁਝ ਦਿਨਾਂ ਦੇ ਵਿੱਚ ਅਸੀਂ ਤੁਹਾਡਾ ਹੱਲ ਕੱਢਾਂਗੇ।
ਅੱਛਾ।
ਠੀਕ ਹੈ, ਕੀ ਇਹ ਦੱਸ ਸਕਦੇ ਨੇ ਕਿ ਕਿੰਨੇ ਦਿਨ ਅਸੀਂ ਵੇਟ ਕਰੀਏ?
ਮੈਂ ਤਾਂ ਜੀ ਅੱਜ ਹੀ ਜਾ ਕੇ ਗੱਲ ਕਰ ਲੂੰਗਾ, ਬਟ ਅੱਗੇ ਜੋ ਜਵਾਬ ਆਊਗਾ ਉਹ ਮੈਂ ਇਹਨਾਂ ਨੂੰ
ਉਹ ਜਵਾਬ ਤੁਸੀਂ ਹੁਣ ਲੈ ਲਓ, ਬਸ ਇੰਨੀ ਕੁ ਸਾਡੀ ਬੇਨਤੀ ਹੈ, ਉਹ ਜਵਾਬ ਹੁਣ ਲੈ ਲਓ ਬਸ।
ਤਹਿਸੀਲਦਾਰ ਸਾਹਿਬ, ਮੈਮ ਨੂੰ ਪੁੱਛੋ ਜੀ ਮਾੜਾ ਜਿਹਾ, ਕੋਈ ਨਹੀਂ।
ਇੰਨੀ ਕੁ ਸਾਡੀ ਬੇਨਤੀ ਹੈ। ਹਨਾ, ਇਹ ਬੇਨਤੀ ਹੈ, ਮਾੜਾ ਪਰੇ ਹੋ ਕੇ ਲੈ ਲਓ ਬਿਆਨ ਆਰਾਮ ਨਾਲ ਤੁਸੀਂ, ਹਨਾ ਜੀ।
ਆਹ ਸਥਿਤੀ ਹੈ, ਤੁਸੀਂ ਦੱਸ।
ਕੋਈ ਗੱਲ ਨਹੀਂ ਸੰਗਤ ਜੀ, ਜੋ ਵੀ ਗੱਲਬਾਤ ਹੈ ਤੁਹਾਡੇ ਸਭ ਦੇ ਸਾਹਮਣੇ ਬਿਲਕੁਲ ਸ਼ੀਸ਼ੇ ਵਾਂਗੂ ਸਪਸ਼ਟ ਰੱਖੀ ਜਾਊਗੀ, ਇੱਥੇ ਕੋਈ ਗੱਲ ਪਰਦੇ ਇੱਕ ਦੇਖੋ, ਸੰਘਰਸ਼ ਉਹ ਕਾਮਯਾਬ ਹੁੰਦੇ ਨੇ ਜਿਹੜੇ ਸ਼ਾਂਤਮਈ ਰਹਿੰਦੇ ਨੇ।
ਆਰਾਮ ਨਾਲ, ਆਰਾਮ ਨਾਲ। ਕਲੀਅਰ ਕੱਟ ਗੱਲ ਕਰੋ।
ਇਹ ਆਪਾਂ ਨੇ ਦੇਖਿਆ ਦਿੱਲੀ ਦੇ ਕਿਸਾਨ ਮੋਰਚੇ ਤੋਂ, ਬਿਲਕੁਲ ਬੜੇ ਪਿਆਰ ਸਤਿਕਾਰ ਨਾਲ, ਜਿਵੇਂ ਦ੍ਰਿੜਤਾ ਨਾਲ, ਪਿਆਰ ਸਤਿਕਾਰ ਨਾਲ ਗੁਰਜੀਤ ਸਿੰਘ ਬੈਠਾ ਆਪਦੇ ਸੁਨੇਹੇ ਦਿੰਦਾ ਸੰਗਤ ਨੂੰ, ਉਸੇ ਤਰ੍ਹਾਂ ਅੱਜ ਦੇ ਇਸ ਧਰਨੇ ਦਾ, ਇਸ ਸੰਘਰਸ਼ ਦਾ ਸੁਨੇਹਾ ਲੋਕਾਂ ਵਿੱਚ ਇਹੀ ਜਾਣਾ ਚਾਹੀਦਾ ਹੈ ਕਿ ਸ਼ਾਂਤਮਈ ਆਪਣੀ ਮੰਗ ਰੱਖੀ ਗਈ ਹੈ। ਜੇ ਕੋਈ ਗੌਰ ਨਾ ਹੋਈ ਤਾਂ ਮਜਬੂਰੀ ਵਸ ਹੋ ਸਕਦਾ ਸਾਨੂੰ ਅਗਲੇ ਇਕੱਠ ਦੀ ਗਾਲ ਪਾਰਕ ਦੀ ਥਾਂ ਤੇ ਕਿਸੇ ਰੋਡ ਦੀ ਦੇਣੀ ਪਵੇ।
ਸਰ, ਆਪਾਂ ਬੈਠੇ ਪਹਿਲਾਂ ਆਸ਼ਵਾਸਨ ਮਿਲੂਗਾ ਤਾਂ ਉੱਠਾਂਗੇ, ਨਹੀਂ ਤਾਂ ਬੈਠੇ ਹੀ ਆ।
ਇਹ ਫਿਰ ਨਹੀਂ ਨਹੀਂ, ਬਿਲਕੁਲ, ਅੱਜ ਤਾਂ ਬੈਠੇ ਆ, ਅੱਜ ਤਾਂ ਬੈਠੇ ਆ, ਅੱਜ ਤਾਂ ਸੁਣ ਰਹੇ ਆ ਇਹਨਾਂ ਦੀ ਗੱਲ ਆ, ਪਰ ਜੋ ਵੀ ਅੱਗੇ ਹੋਊਗਾ ਆਪਾਂ ਰਲ ਮਿਲ ਕੇ ਸਾਰੇ ਇੱਕੋ ਫੈਸਲਾ ਲੈ ਕੇ ਚੱਲਾਂਗੇ। ਹੁਣ ਤੱਕ ਅੱਜ ਪੂਰਾ ਦਿਨ ਲੰਘਿਆ, ਬਹੁਤ ਸੋਹਣਾ ਪ੍ਰੋਗਰਾਮ ਚੱਲ ਰਿਹਾ, ਇਸੇ ਤਰ੍ਹਾਂ ਚੱਲਦਾ ਰਹੇ। ਹੁਣ ਮੈਂ ਬੇਨਤੀ ਕਰਦਾ ਭਾਈ ਗੁਰਪ੍ਰੀਤ ਸਿੰਘ ਜੀ ਪਹਿਲਾਂ ਆਪਣੀ ਗੱਲ ਕਰ ਰਹੇ ਸੀ, ਹੁਣ ਅੱਗੇ ਗੱਲ ਜਾਰੀ ਰੱਖਣ।
ਦੇਖੋ ਸੰਗਤ ਜੀ, ਬਿਲਕੁਲ ਕਲੀਅਰ ਗੱਲ ਹੈ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਸੀ ਕਿ ਆਲ